ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਕੁਛ ਬੇਨਤੀਆਂ ਕਰਨੀਆਂ ਚਾਹੁੰਦਾ ਹੈ। ਇਹ ਮੰਗਣਾ ਕੋਈ ਸੌਖਾ ਨਹੀਂ ਹੈ ਗੁਰੂ ਪਿਆਰਿਓ। ਸਾਧੂਆਂ ਦਾ ਧਰਮ ਪ੍ਰਮਾਤਮਾ ਨੇ ਸਾਧੂਆਂ ਨੂੰ ਕਿੱਦਾਂ ਦੇ ਭੇਜਿਆ ਹੁੰਦਾ ਹੈ। ਦਰ ਦਰ ਫਕੀਰੀ ਕਰਨੀ, ਦਰ ਦਰ ਮੰਗਣਾ, ਆਪਣੀਆਂ ਸੰਗਤਾਂ ਨੂੰ ਭੋਜਨ ਛਕਾਉਣਾ, ਲੰਗਰ ਭੰਡਾਰੇ ਕਰਨੇ ਕੋਈ ਛੋਟੀਆਂ ਗੱਲਾਂ ਨਹੀਂ ਹੈ। ਬੋਲਣ ਦੀ ਜੇ ਗੱਲ ਕਰੀਏ, ਬੋਲਣ ਨੂੰ ਤਾਂ ਦਾਸ ਦੇ ਕੋਲ ਕੱਲ ਇਦਾਂ ਦੀ ਇੱਕ ਗੁਰਮੁਖ ਪਰਿਵਾਰ ਵੀ ਆਇਆ, ਜਿਨ੍ਹਾਂ ਨੇ ਗਊਆਂ ਰੱਖੀਆਂ, ਕੱਟ ਕਰਦੇ ਆ ਔਰ ਕੱਟ ਕੱਟ ਕੇ ਮਸ਼ੀਨਾਂ ਨਾਲ ਬੜਾ ਕੁਛ ਕਰਦੇ ਆ, ਪਾਪ ਦੀਆਂ ਨਦੀਆਂ ਚੱਲਦੀਆਂ। ਪਰ ਸਾਧੂ ਇੱਕ ਇਦਾਂ ਦਾ ਚੀਜ਼ ਹੈ ਜਿਨ੍ਹਾਂ ਸਾਧੂਆਂ ਨੂੰ ਲੋਕ ਚੰਗਾ ਵੀ ਸਮਝਦੇ, ਮਾੜਾ ਵੀ ਸਮਝਦੇ ਆ। ਕੋਈ ਮੰਗੇ ਤਾਂ ਸਹੀ, ਮੰਗ ਕੇ ਸੰਗਤ ਨੂੰ ਛਕਾਵੇ ਤਾਂ ਸਹੀ। ਤਾਂ ਕਰਕੇ ਫਕੀਰੀ ਜਿਹੜੀ ਹੈ ਇਹ ਕਰਨੀ ਬਹੁਤ ਔਖੀ ਆ ਗੁਰੂ ਪਿਆਰਿਓ, ਦਿਨ ਰਾਤ ਮਰਨਾ ਪੈਂਦਾ ਹੈ। ਔਰ ਤੁਸੀਂ ਸਮਝਦੇ ਹੋਵੋਗੇ ਇਹ ਜਿਹੜੇ ਗੀਤ ਹੈ, ਗਾਉਣਾ ਹੈ, ਵਜਾਉਣਾ ਹੈ, ਇਹ ਕਰਕੇ ਵੀ ਅਸੀਂ ਗਲਤ ਪੁੱਠੇ ਕੰਮ ਬੜੇ ਕਰਦੇ ਆ। ਨਸ਼ਿਆਂ ਦੇ ਦੌਰ ਚੱਲਦੇ ਆ, ਜੀਵ ਹੱਤਿਆ ਦੇ ਚੱਲਦੇ ਆ, ਪਰ ਬਾਣੀ ਫਰਮਾਨ ਕਰਦੀ ਆ, ਵੇਦ ਕਤੇਬ ਕਹੋ ਮਤ ਝੂਠਾ, ਝੂਠਾ ਜੋ ਨਾ ਵਿਚਾਰੇ, ਸਭ ਏਕ ਖੁਦਾਈ ਹੈ ਤਾਂ ਕਿਉ ਮੁਰਗੀ ਮਾਰੇ। ਸਾਧ ਸੰਗਤ ਜੀਓ, ਧੰਨ ਧੰਨ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਡੇਰਾ ਸੱਚਖੰਡ ਪੰਡਵਾ ਦਾ ਨਾਂ, ਇਸ ਪੰਡਵੇ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ, ਜਿੱਥੇ ਸਦੀਆਂ ਤੋਂ ਬਾਅਦ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ, ਜਿਹਦੇ ਨਾਂ ਤੇ ਇੱਕ ਸੁੰਦਰ ਸਰੋਵਰ ਬਣਾਇਆ ਗਿਆ। ਇਹ ਸਰੋਵਰ ਐਵੇਂ ਨਹੀਂ ਬਣਾਏ ਜਾਂਦੇ, ਇਹ ਸਰੋਵਰ ਏਕਤਾ ਦਾ ਉਪਦੇਸ਼ ਦਿੰਦੇ ਆ, ਵਹਿਮਾਂ ਦਾ ਭਰਮਾਂ ਚੋਂ ਊਚ ਨੀਚ ਨੂੰ ਖਤਮ ਕਰਦੇ ਆ। ਜਿਹੜਾ ਊਚ ਨੀਚ ਬੈਰ ਤੇ ਵਿਰੋਧ ਸਾਧੂ ਵੀ ਨਹੀਂ ਛੱਡਦਾ, ਉਹ ਵੀ ਹਾਲੇ ਅਧੂਰਾ ਹੈ, ਉਹ ਵੀ ਸਮਝੋ ਹਾਲੇ ਭੇਖ ਦਿਖਾਵਾ ਹੈ। ਜਿਸ ਤਰ੍ਹਾਂ ਕਹਿੰਦੇ ਭੇਖ ਦਿਖਾਇਆ ਜਗ ਕੋ ਲੋਕਨ ਕੋ ਵਸ ਕੀਨ, ਦਾਸ ਨੂੰ 30 ਸਾਲ ਹੋ ਚੱਲੇ ਅਮਰੀਕਾ ਦੀ ਧਰਤੀ ਤੇ ਘੁੰਮਦਿਆਂ, ਕੈਨੇਡਾ ਧਰਤੀ ਤੇ, ਇੰਗਲੈਂਡ ਧਰਤੀ ਤੇ ਬੜਾ ਦੇਖਣ ਨੂੰ ਕੁਛ ਮਿਲਿਆ। ਦਾਸ ਬੁੱਢਾ ਹੋ ਗਿਆ। ਸਾਧ ਸੰਗਤ ਜੀਓ, ਅੱਜ ਜਿੱਥੇ ਬਾਬਾ ਹੰਸਰਾਜ ਨੇ ਗੁਰਬਾਣੀ, ਜਿਹਨੂੰ ਆਪਾਂ ਕਹਿੰਦੇ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਵਿਆਪਕ ਜੋਤ ਸਰਬ ਸਾਂਝੀ ਗੁਰਬਾਣੀ। ਇਹ ਗੁਰਬਾਣੀ ਏਕਤਾ ਉਪਦੇਸ਼ ਕਰਦੀ ਹੈ ਗੁਰੂ ਪਿਆਰਿਓ, ਵਹਿਮਾਂ ਦਾ ਭਰਮਾਂ ਚੋਂ ਕੱਢਦੀ ਹੈ, ਸਾਨੂੰ ਉਪਦੇਸ਼ ਕਰਦੀ ਹੈ, ਸਾਧੂਆਂ ਦੀ ਪਛਾਣ ਦਿੰਦੀ ਹੈ। ਗੁਰੂ ਪਿਆਰਿਓ, ਜਿਹੜਾ ਬੰਦਾ ਸਾਧੂਆਂ ਦਾ ਸਤਿਕਾਰ ਨਹੀਂ ਕਰਦਾ, ਸਾਧੂਆਂ ਦੀ ਨਿੰਦਿਆ ਕਰਦਾ, ਸਾਧੂਆਂ ਨੂੰ ਵੈਰ ਕਰਦਾ, ਉਹਨੂੰ ਅਕਾਲ ਪੁਰਖ ਸਜ਼ਾ ਦਿੰਦਾ ਹੈ। ਮਹਾਰਾਜ ਕਹਿੰਦੇ ਨੇ, ਸੰਤਾਂ ਨਾਲ ਜੋ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ ਮਰ ਜੰਮੇ ਬਾਰੋ ਬਾਰ। ਤ੍ਰਿਸ਼ਨਾ ਕਦੇ ਨਾ ਬੁਝੀ ਦੁਵਿਧਾ ਹੋਏ ਖੁਆਰ, ਮੂੰਹ ਕਾਲੇ ਤੇ ਨਿੰਦਕਾਂ ਸੱਚੇ ਦਰਬਾਰ। ਨਾਨਕ ਨਾ ਵਿਹੂਣੀਆਂ ਨਾ ਉਰਵਾਰ ਨਾ ਪਾਰ। ਸਾਧ ਸੰਗਤ ਜੀ, ਇਹ ਨਗਰ ਜਾਣਦਾ, ਸੰਗਤਾਂ ਜਾਣੀਆਂ। ਸੰਤ ਬਾਬਾ ਮੋਹਨ ਪਾਲ ਜੀ ਨੂੰ 17 ਸਾਲ ਲਗਭਗ ਅਮਰੀਕਾ ਦੀ ਧਰਤੀ ਦੇ ਗੋਰੇ ਪਰਿਵਾਰ ਨੇ ਬੁਲਾਇਆ। ਜਿਨ੍ਹਾਂ ਨੂੰ ਜਾਣਦੇ ਨੇ ਪ੍ਰਧਾਨ ਸਾਹਿਬ ਸੁਖਦੇਵ ਸਿੰਘ ਜੀ ਕੱਲੋ, ਸਾਡੇ ਸੁਰਜੀਤ ਰੂਬੀ ਕਾਰ ਸੁਬਾਨ ਸਨ, ਸੁਲੱਖਣ ਸਿੰਘ ਸੰਘੇੜਾ, ਪਰਮਜੀਤ ਸਿੰਘ ਜੀ ਜੌਲ, ਸਾਡੇ ਚੇਅਰਮੈਨ ਸਾਹਿਬ ਪੰਮਾ ਸਿੰਘ ਜੀ ਸਭ ਜਾਣਦੇ ਨੇ। ਮੋਹਨ ਪਾਲ ਨੇ ਟਰੱਕ ਚਲਾਉਣਾ, ਉਹ ਵੀ 73 ਫੁੱਟ ਲੰਬਾ, ਕੋਈ ਸੌਖਾ ਨਹੀਂ ਰੋਡ ਤੇ ਘੁੰਮਣਾ। ਰਾਤ ਸੰਤ ਬਾਬਾ ਮੋਹਨ ਪੀਰ ਨਾਲ ਗੱਲ ਹੋਏ, ਕਹਿੰਦਾ 3 ਵਜੇ ਗਏ ਜੀ, ਮੈਂ ਲੋਟ ਲੈ ਕੇ ਜਾ ਰਿਹਾ। ਧੰਨ ਆ ਇਹੋ ਜਿਹੇ ਮਹਾਂਪੁਰਸ਼ਾਂ ਦੀ ਕਮਾਈ, ਜਿਨ੍ਹਾਂ ਨੇ ਕਿਰਤ ਕਰਕੇ ਡੇਰਾ ਸੰਤ ਬਾਬਾ ਹੰਸਰਾਜ ਜੀ ਸੰਗਤਾਂ ਨੂੰ ਆਪਣੇ ਆਪ ਨੂੰ ਭੇਟ ਕੀਤਾ ਹੋਇਆ ਹੈ। ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਔਖੇ। ਮਹਿੰਦਰ ਪਾਲਾ, ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਔਖੇ, ਨੀਂਦਰਾਂ ਬੜੀਆਂ ਆਉਂਦੀਆਂ, ਸਭ ਕੁਝ ਹੁੰਦਾ, ਪਰ ਧੰਨਿਆਂ ਨਾਲ ਮਹਾਂਪੁਰਸ਼ਾਂ ਦੀ ਕਮਾਈ ਜਿਹੜੇ ਇਦਾਂ ਦੇ ਕਿਰਤ ਕਰਦੇ ਨੇ। ਮਹਾਰਾਜ ਨੇ ਕਿਹਾ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਅੱਜ ਸਾਡੇ ਗੁਰੂ ਪਿਆਰੇ ਕਿੱਦਾਂ ਕਿੱਦਾਂ ਇਸੇ ਤਰ੍ਹਾਂ ਸੁਖਦੇਵ ਸਿੰਘ ਜੀ ਆ। ਸੋ ਅੱਜ ਭਗਵਾਨ ਵਾਲਮੀਕ ਸਵਾਮੀ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਨ ਹੈ, ਉਹ ਧੂਮਧਾਮ ਦੇ ਨਾਲ ਡੇਰਾ ਸੱਚਖੰਡ ਪੰਡਵਾ ਵਿਖੇ ਮਨਾਇਆ ਜਾ ਰਿਹਾ ਹੈ, ਜਿੱਥੇ ਜਗਮਗ ਹੋ ਰਹੀ ਹੈ, ਜਿੱਥੇ ਪਾਠੀ ਸਿੰਘ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾ ਕਰ ਰਹੇ ਨੇ ਗੁਰੂ ਸਾਹਿਬ ਦੇ। ਨਗਰ ਦੀਆਂ ਬੀਬੀਆਂ ਤੇ ਭੈਣਾਂ ਤੇ ਨੌਜਵਾਨ ਬੱਚੇ ਡੇਰੇ ਦੀ ਪ੍ਰਬੰਧਕ ਕਮੇਟੀ ਸੇਵਾ ਕਰ ਰਹੀ ਹੈ। ਸੰਤ ਬਾਬਾ ਮੋਹਨਪਾਲ, ਸੰਤ ਬਾਬਾ ਜਸਵਿੰਦਰ ਪਾਲ ਜੀ ਔਰ ਸੰਤ ਬੀਬੀ ਬਿਮਲਾ ਰਾਣੀ ਦੀ ਰਹਿਨਮਾਈ ਹੇਠ ਦਾਸ ਗੋਰੇ ਪਰਿਵਾਰ ਬਾਬਾ ਜੀ ਦੇ ਸਰੂਪ ਦੇ ਕੋਲ ਬੈਠਾ। ਆਓ ਮੈਂ ਬੇਨਤੀ ਕਰਾਂ, ਜਿਨ੍ਹਾਂ ਗੁਰਮੁਖਾਂ ਦੀ ਮਾਇਆ ਚੱਲ ਰਹੀ ਹੈ, ਉਹਨਾਂ ਦਾ ਨਾਂ ਲੈਣਾ ਬੜਾ ਜ਼ਰੂਰੀ ਹੈ। ਉਹ ਜਿਹੜੇ ਅੰਨਾ ਨਹੀਂ ਕੋਈ ਦੇ ਸਕਦੇ, ਉਹਨਾਂ ਦਾ ਨਾਂ ਕਿੱਦਾਂ ਲੈ ਸਕਦਾ ਬੰਦਾ? ਕੋਈ ਵੀ ਮਹਾਂਪੁਰਸ਼ ਆਪਣੀਆਂ ਸੰਗਤਾਂ ਨੂੰ ਕਹਿੰਦਾ, ਗੁਰੂ ਜੀ ਨੇ ਕਿਹਾ, ਸੁਖੀ ਬਸੇ ਮਸਕੀਨਿਆਂ ਆਪ ਨਵਾਰ ਥੱਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਮੈਂ ਉਹਨਾਂ ਗੁਰਮੁਖਾਂ ਦੇ ਨਾਂ ਪੇਸ਼ ਕਰਨੇ ਆ। ਕਿਉਂ? ਮੈਨੂੰ ਕੋਈ ਸੰਗ ਨਹੀਂ, ਮੈਨੂੰ ਕੋਈ ਸ਼ਰਮ ਨਹੀਂ ਆਉਂਦੀ। ਕਬੀਰ ਸਾਹਿਬ ਨੇ ਕਿਹਾ, मांगू नहीं मर जाऊं काज के लिए, मांग लूं शर्माऊं नहीं परमार्थ के लिए। ਸਾਧ ਸੰਗਤ ਜੀਓ, ਅੱਜ ਅਖੰਡ ਪਾਠ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਸਮੇਤ ਪਰਿਵਾਰ, ਅਖੰਡ ਪਾਠ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਧਾਮੀ ਸਮੇਤ ਪਰਿਵਾਰ ਅਖੰਡ ਪਾਠ ਸਾਹਿਬ, ਇਹਨਾਂ ਨੇ ਪਹਿਲਾਂ ਵੀ ਕਰਾਏ ਆ। ਪਰਮਜੀਤ ਸਿੰਘ ਜੀ ਜੌਲ, ਬੀਬੀ ਹਰਜੀਤ ਕੌਰ ਲਵ ਜੌਲ, ਪ੍ਰਿੰਸ ਜੌਲ, ਬੜੇ ਮਹਾਨ ਸੇਵਾਦਾਰ। ਰੂਬੀ ਕਾਰ ਸਵੰਤ ਸਨ, ਅਰਜਨ ਸਮਾਨ ਸਨ, ਕਾਰ ਸਵੰਤ ਸਨ, ਮਹਾਨ ਸੇਵਾਦਾਰ। ਇੱਥੇ ਬਾਬਾ ਜੀ ਦਾ ਸਰੂਪ ਮੁਕਤਾਂ ਵਾਲੀ ਸਰਕਾਰ। ਸੰਤ ਜਸਵਿੰਦਰ ਪਾਲ ਜੀ ਨਿਊਜ਼ੀਲੈਂਡ ਤੋਂ ਔਰ ਅਰਬ ਕੰਟਰੀ ਆਪਣੇ ਜੋ ਕਿ ਯੂਰਪ ਦੀ ਧਰਤੀ ਤੋਂ ਇਟਲੀ, ਜਰਮਨ ਘੁੰਮ ਘੁੰਮ ਕੇ ਸੰਗਤਾਂ ਨੂੰ ਦਰਸ਼ਨ ਦੇ ਕੇ ਆਏ। ਉਹਨਾਂ ਵੱਲੋਂ ਸੰਤ ਬਾਬਾ ਮੋਹਨਪਾਲ ਜੀ ਰਲ ਕੇ ਬੀਬੀ ਰਿੰਨੂ ਬਾਲਾ ਤੇ ਬੀਬੀ ਜਸਵੀਰ ਕੌਰ ਮੋਹਨਪਾਲ, ਸੰਤ ਮੋਹਨਪਾਲ ਕੈਨੇਡਾ ਸਾਡੇ ਚੇਅਰਮੈਨ ਸਾਹਿਬ ਪੰਮਾ ਸਿੰਘ ਜੀ ਕੈਨੇਡਾ, ਬਲਵੰਤ ਕੌਰ, ਉਹਨਾਂ ਦੇ ਬੇਟੇ ਹਰਵੀਰ ਸਿੰਘ, ਗੁਰਵੀਰ ਸਿੰਘ, ਜਿਨ੍ਹਾਂ ਨੇ ਬੂਟੇ ਲਾਏ ਹੋਏ ਆ, ਧੰਨ ਆ ਉਹਨਾਂ ਦੀ ਕਮਾਈ। ਦੇਸ ਰਾਜ ਮੰਗਤ, ਜਿਨ੍ਹਾਂ ਦਾ ਬੇਟਾ ਇਟਲੀ 'ਚ ਹੈ, ਹਰਭਜਨ ਸਿੰਘ, ਜਿਨ੍ਹਾਂ ਤੇ ਬਾਬਾ ਹੰਸਰਾਜ ਨੇ ਕਿਰਪਾ ਕੀਤੀ, ਉਹ 23 ਸਾਲ ਬਾਅਦ ਮਹਿਮਾ ਅਪਰੰਪਾਰ ਹੈ ਸਾਧੂਆਂ ਦੀ। ਸਾਧੂ ਜਗ ਦਾ ਕਰਨੇ ਉਧਾਰ ਆਉਂਦੇ, ਬਿਨਾਂ ਸਾਧੂਆਂ ਖੇਡ ਨਾ ਜਗਤ ਰਚੇ, ਬਿਨਾਂ ਜਗ ਦਾ ਕਰਨੇ ਪਾਰ ਆਉਂਦੇ। ਰਾਏ ਛੱਡ ਕੇ ਆਪਣੀ ਰਾਜ ਗੱਦੀ, ਮੰਗਣ ਭਿੱਛਾ ਦਰਬਾਰ ਦੇ, ਮਿਲੇ ਜਗਤ ਮਹਾਰਾਜ ਮਹਾਤਮਾ ਤੋਂ, ਕਰਾਂ ਚਰਨ ਪੂਜਾ ਨਮਸਕਾਰ ਉਹਦੇ। ਭਵ ਸਾਗਰੋਂ ਕਰਦੇ ਪਾਰ ਸਾਧੂ, ਦੱਸਣ ਵੇਦ ਗ੍ਰੰਥ ਪੁਕਾਰ ਉਹਦੇ। ਅਮਰ ਸਾਧੂ ਤੇਰਾ ਵਿੱਚ ਭੇਦ ਕੋਈ ਨਾ, ਸਾਧੂ ਆਪ ਜੋਤ ਨਿਰੰਕਾਰ ਆਉਂਦੇ। ਉਹ ਭੋਲਿਓ ਭਾਲਿਓ, ਸਾਧੂਆਂ ਦੀ ਨਿੰਦਿਆ ਨਾ ਕਰਿਆ ਕਰੋ। ਸਾਧੂ ਕਲਯੁਗ ਕਾਲੀ ਬਦਲੀ ਝਰ ਝਰ ਪੈਣ ਅੰਗਿਆਰ, ਸੰਤ ਨ ਹੋਤੇ ਜਗਤ ਮੇ ਜਲ ਮਰਤਾ ਸੰਸਾਰ। ਸਾਧੂ ਜੰਗਲ ਵਿੱਚ ਮੰਗਲ ਲਾ ਦਿੰਦੇ, ਜਿੱਥੇ ਵਾਸਾ ਹੋਵੇ ਸੰਤਾਂ ਦਾ ਰੱਬ ਨੂੰ ਮੰਨਣਾ ਪੈ ਜਾਂਦਾ। ਕੀਤਾ ਅਰਦਾਸਾਂ ਸੰਤਾਂ ਦਾ, ਸਾਧੂ ਪੱਟ ਕੇ ਜੜ੍ਹਾਂ ਉਖੇੜ ਦਿੰਦੇ, ਜੋ ਕਰੇ ਤਮਾਸ਼ਾ ਸੰਤਾਂ ਦਾ। ਅੱਜ ਬਾਬਾ ਜੀ ਦੇ 23-24 ਸਾਲ ਬਾਅਦ ਉਹਨਾਂ ਦੇ ਜੋ ਭਗਤ ਸਿੰਘ ਜੀ ਇਟਲੀ ਤੋਂ, ਸਾਡੇ ਸੀਤਲ ਕੌਰ ਭਰਾ ਭਰਜਾਈ ਸੁਦਰਸ਼ਨ ਕੁਮਾਰ ਦੇ ਰਿਸ਼ਤੇਦਾਰ, ਜਿਨ੍ਹਾਂ ਦੇ ਜੁੜਵੇਂ ਬੱਚੇ ਬਾਬਾ ਜੀ ਦਿੱਤੇ ਆ, ਉਹਨਾਂ ਨੂੰ ਅਖੰਡ ਪਾਠ ਸਾਹਿਬ ਸੰਤ ਜਸਵਿੰਦਰ ਪਾਲ ਤੇ ਬੀਬੀ ਬਿਮਲਾ ਰਾਣੀ ਜੀ, ਸਾਡੇ ਕੁਲਵਿੰਦਰ ਸਿੰਘ ਜੀ, ਬੀਬੀ ਰੂਬਲ ਕੈਨੇਡਾ ਸਮੇਤ ਪਰਿਵਾਰ, ਮਲਕੀਤ ਸਿੰਘ, ਸਰਬਜੀਤ ਕੌਰ ਕੈਨੇਡਾ ਜੀ ਸਮੇਤ ਪਰਿਵਾਰ, ਮਾਸਟਰ ਸਾਡੇ ਪ੍ਰਧਾਨ ਸਾਹਿਬਾਨ ਬੀਬੀ ਕੁਲਵਿੰਦਰ ਕੌਰ ਜਿਹੜੇ ਕਿ ਜਿੰਦ ਜਾਨ ਦੀ ਬਾਜੀ ਖੇਡ ਕੇ ਬੈਠੇ ਆ, ਉਹਨਾਂ ਦਾ ਪਰਿਵਾਰ ਕੈਨੇਡਾ ਅਮਰੀਕਾ, ਉਹਨਾਂ ਨੇ ਵੀ, ਤੇ ਅਮਰਜੀਤ ਸਿੰਘ ਯੂਕੇ ਜਿਨ੍ਹਾਂ ਨੇ ਜਿੰਦ ਜਾਨ ਦੀ ਬਾਜੀ ਖੇਡੀ ਆ, ਭੁਪਿੰਦਰ ਕੁਮਾਰ ਸੰਤੋਸ਼ ਯੂਕੇ। ਸਰੋਵਰਾਂ ਵਿੱਚ ਕਿਸੇ ਨੇ ਚੱਲਦੀ ਕਾਰ ਸੇਵਾ ਨਾ ਸਰੋਵਰ ਦੀ, ਸਤਿਗੁਰਾਂ ਨੇ ਇੱਥੇ ਲਿਖਿਆ ਸੀ ਸਰੋਵਰ ਤੇ ਹਰਿਮੰਦਰ ਸਾਹਿਬ ਦੀ ਧਰਤੀ ਦਾ, ਸੁਖੀ ਵਸੇ ਮਸਕੀਨਿਆਂ ਆਪ ਨਿਵਾਰ ਥੱਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸਾਧ ਸੰਗਤ ਜੀਓ, ਆਹ ਸਰੋਵਰ ਦੀ ਕਾਰ ਸੇਵਾ ਵਿੱਚ ਫੇਰ ਚੱਲਦੀ ਆ, ਟਹਿਲ ਦੀ ਚੱਲਦੀ ਆ, ਜਿਨ੍ਹਾਂ ਦੇ ਵਿੱਚ ਭੁਪਿੰਦਰ ਕੁਮਾਰ ਨੇ 50,000 ਰੁਪਇਆ ਭੇਜਿਆ, ਸਾਡੇ ਅਮਰਜੀਤ ਨੇ 60,000 ਰੁਪਇਆ ਭੇਜਿਆ। ਸਾਧ ਸੰਗਤ ਜੀਓ, ਸੁਖਦੇਵ ਸਿੰਘ ਨੇ ਵੱਖਰਾ ਲੱਖ ਰੁਪਇਆ ਭੇਜਿਆ, ਪੰਮਾ ਸਿੰਘ ਨੇ 2 ਲੱਖ ਭੇਜਿਆ, ਸਾਡੇ ਗੋਰੇ ਪਰਿਵਾਰ ਨੇ 2 ਲੱਖ ਰੁਪਇਆ ਭੇਜਿਆ, ਸੰਤ ਬਾਬਾ ਮੋਹਨ ਜੀ ਨੇ ਇਹਨਾਂ ਨੇ ਵੀ ਲੱਖ ਰੁਪਇਆ ਹੁਣੇ ਹਾਲੇ ਗਿਆ ਭੇਜਿਆ, ਸਾਡੇ ਕੁਲਵਿੰਦਰ ਸਿੰਘ ਜੀ ਮੁਕੰਦਪੁਰੀ ਲੱਖ ਰੁਪਇਆ ਉਹਨਾਂ ਨੇ ਭੇਜਿਆ, ਸਰਬਜੀਤ ਸਰਦਾਰ ਮਲਕੀਤ ਸਿੰਘ ਜੀ ਉਹਨਾਂ ਨੇ ਵੀ 31,000 ਰੁਪਇਆ ਭੇਜਿਆ। ਗੁਰ ਪਰਿਵਾਰਿਓ, ਸਾਡੇ ਸੇਵਾਦਾਰ ਮਹਾਨ ਮਹਾਨ ਜਿਹੜੇ ਪਰਮਜੀਤ ਸਿੰਘ ਜੀ ਜੋਹਲ, ਇਹਨਾਂ ਨੇ 2 ਲੱਖ ਰੁਪਇਆ ਭੇਜਿਆ ਸਰੋਵਰ ਗੁਰੂ ਗ੍ਰੰਥ ਸਾਹਿਬ ਦਾ ਕਮਰਾ ਡੈਕੋਰੇਸ਼ਨ ਬਣਾਇਆ। ਸਾਧ ਸੰਗਤ ਜੀਓ, ਇਹਨਾਂ ਗੁਰਮੁਖਾਂ ਦੀ ਸੇਵਾ ਮਹਾਨ ਹੈ। ਅਖੰਡ ਪਾਠ ਤਾਂ ਵੱਖਰੇ ਹੈ, ਪਰ ਇਹ ਵੀ ਸੇਵਾ ਕਰਦੇ ਨੇ। ਮੈਂ ਇਹਨਾਂ ਦਾ ਕੋਟ ਕੋਟ ਧੰਨਵਾਦੀ ਹਾਂ। ਜੈ ਜੈਕਾਰ ਗੁਰੂ ਪਿਆਰਿਓ। ਅੱਜ ਪਰਮਾਤਮਾ ਦੀ ਐਸੀ ਖੇਡ ਰਚੀ ਹੋਈ ਹੈ ਜੋ ਅਮਰੀਕਾ ਦੀ ਧਰਤੀ ਤੇ ਦੁਨੀਆ ਦੇਖਦੀ ਹੋਵੇਗੀ, ਜੋ ਕਿ ਇੱਥੇ ਦੀ ਗੌਰਮੈਂਟ ਦਾ ਹਲਾਲ ਹੋ ਗਿਆ। ਪਰ ਧੰਨ ਹੈ ਬਾਬਾ ਜੀ ਦੇ ਸੇਵਕ ਬੱਚੇ, ਸਾਧ ਸੰਗਤ ਜੀਓ, ਇਹ ਨਗਰ ਵੀ ਧੰਨ ਹੈ, ਸਾਡੇ ਧੰਨਿਆ ਸੇਵਾਦਾਰ ਸੈਕਟਰੀ ਸਾਹਿਬ ਬਾਲ ਕਿਸ਼ਨ ਦਾਸ ਦੇ ਛੋਟੇ ਵੀਰ ਸੋਮਰਾਜ ਜੀ, ਮੈਨੂੰ ਸਾਰੀਆਂ ਖਬਰਾਂ ਮਿਲਦੀਆਂ ਰਹਿੰਦੀਆਂ। ਇਹ ਕੋਈ ਮਤ ਸੋਚੇ ਵੀ ਬਾਬਾ ਜੀ ਨੂੰ ਦੱਸਦੇ ਨਹੀਂ, ਕੱਲੀ ਕੱਲੀ ਖਬਰ ਪਹੁੰਚਦੀ ਹੈ। ਸੋ ਮਹਾਨ ਸੇਵਾਦਾਰ ਸਰਬਜੀਤ ਕੁਮਾਰ ਧੰਨਿਆ, ਜਿਨ੍ਹਾਂ ਨੇ 20-22 ਸਾਲ ਤੋਂ ਦਿਨ ਰਾਤ ਸੇਵਾ ਤੇ ਲਾਇਆ ਹੋਇਆ ਹੈ। ਹਰਦੇਵ ਲਾਲ, ਕਰਨਦੀਪੂ, ਭੁਪਿੰਦਰ ਕੁਮਾਰ, ਉਹ ਜਿਹੜੇ ਸੇਵਾ ਕਰਦੇ ਦਿਨ ਰਾਤ, ਤੁਹਾਡੀ ਸੇਵਾ ਨੂੰ ਢੀਠ ਨਹੀਂ ਹੋਣਾ, ਉਹ ਦੇ ਰੱਖ ਨਹੀਂ ਬਣਨਾ ਗੁਰੂ ਪਿਆਰਿਓ, ਦੇ ਰੱਖ ਨਹੀਂ ਬਣਨਾ। 10 ਨੂੰ ਚੜੇ ਮਹੀਨੇ 1,40,000 ਰੁਪਇਆ ਤਨਖਾਹਾਂ ਦਾ ਦੇਣਾ ਪੈਂਦਾ ਹੈ। ਬਾਹਰ ਪਤਾ ਨਹੀਂ ਕੀ ਕੀ ਕਰਦੇ ਆ, ਕੀ ਕੀ ਨਹੀਂ ਕਰਦੇ। ਸਾਧ ਸੰਗਤ ਜੀ, ਸਾਧੂ ਦੀ ਕਮਾਈ ਕੋਈ ਸੌਖੀ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਸਾਧੂਆਂ ਦੇ ਹੱਕ ਵਿੱਚ ਰਹਿਣਾ, ਸਾਧੂਆਂ ਦੀ ਵਡਿਆਈ ਮਹਿਮਾ ਬਾਣੀ ਦਾ ਫਰਮਾਨ ਹੈ। ਸੰਤ ਕਾ ਦੋਖੀ ਮਹਾਤਕਾਰਾ, ਸੰਤ ਕਾ ਦੋਖੀ ਪਰਮੇਸ਼ਰ ਮਾਰਾ। ਉਹ ਕਈ ਲੋਕ, ਇੱਕ ਮੈਂ ਦੇਖਿਆ ਇੱਥੇ ਨਿਹੰਗ ਸਿੰਘ ਗੁਰੂ ਵਾਲਮੀਕ ਸਵਾਮੀ ਮਹਾਰਾਜ ਨੂੰ ਸ਼ਬਦ ਗਲਤ ਬੋਲ ਰਿਹਾ, ਇਹ ਤਾਂ ਲੋਕਾਂ ਨੂੰ ਮਾਫ ਨਹੀਂ ਹੋਵੇਗਾ ਜਿਹੜਾ ਗੁਰੂਆਂ ਦੀ ਨਿੰਦਿਆ ਕਰਦੇ ਆ। ਸਾਧ ਸੰਗਤ ਜੀਓ, ਅੱਜ ਬੀਬੀਆਂ ਭੈਣਾਂ ਇੰਨੀ ਸੇਵਾ ਕਰਦੀਆਂ, ਦੀਵਾਲੀ ਦਾ ਤਿਉਹਾਰ ਆ ਗਿਆ, ਉਹ ਦੀਵਾਲੀ ਤੇ ਜਗਮਗ ਕਰਨੀ ਚਾਹੀਦੀ ਹੈ। ਦੀਵਾਲੀ ਤੇ ਜੱਜੂ ਦਿਵਸ, ਗੁਰੂ ਰਵਿਦਾਸ ਮਹਾਰਾਜ ਦੇ ਜੱਜੂ ਦਿਵਸ ਵੀ ਦਿਨ ਹੈ। ਸਾਧ ਸੰਗਤ ਜੀਓ, ਹਰਿਮੰਦਰ ਸਾਹਿਬ ਦੀ ਧਰਤੀ ਅੱਜ ਉੱਥੇ ਲੱਖਾਂ ਲੱਗ ਰਿਹਾ, ਜਿੱਥੇ ਡੈਕੋਰੇਸ਼ਨ ਡੇਰਾ ਬਾਬਾ ਹੰਸਰਾਜ ਜੀ, ਜਿੱਥੇ ਨੌ ਖੰਡ ਪਾਠ ਦਾ ਜਾਪ ਚੱਲਦਾ ਹੈ। ਇਸ ਤੋਂ ਅੱਗੇ ਜੋ ਕਿ ਨਵੰਬਰ ਆ ਰਿਹਾ, ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਦਿਨ ਬੜੀ ਧੂਮਧਾਮ ਦੇ ਨਾਲ ਮਨਾਵਾਂਗੇ। ਸਾਧ ਸੰਗਤ ਜੀਓ, ਸਾਡੇ ਸੈਕਟਰੀ ਸਾਹਿਬਾਨ ਬਾਲ ਕਿਸ਼ਨ ਜੀ, ਜਿਹੜੇ ਦਿਨ ਰਾਤ ਸਤਿਗੁਰਾਂ ਦੇ ਨਾਲ ਬਚਨ ਵਿਲਾਸ ਕਰਕੇ ਸੰਗਤਾਂ ਨੂੰ ਜੋੜਦੇ ਆ। ਸਾਧ ਸੰਗਤ ਜੀ, ਇਹ ਬੇਨਤੀਆਂ, ਆਈਆਂ ਸੰਗਤਾਂ ਦਾ ਪਿਆਰ ਕਰਨਾ, ਆਈਆਂ ਸੰਗਤਾਂ ਨੂੰ ਇਹ ਲੰਗਰ ਭੰਡਾਰਾ, ਇਹ ਸੰਗਤ ਦਾ ਹੈ, ਸੰਗਤ ਦਾ ਇਹ ਸੇਵਾ ਕਰਿਆ ਕਰੋ, ਆਈਆਂ ਸੰਗਤਾਂ ਦਾ ਸਤਿਕਾਰ ਕਰਿਆ ਕਰੋ। ਇਹਨਾਂ ਨੂੰ ਦਬਕੇ ਨਹੀਂ ਮਾਰਨੇ, ਇਹਨਾਂ ਨਾਲ ਪਿਆਰ ਨਾਲ ਗੱਲ ਕਰਨੀ ਆ। ਪ੍ਰਸ਼ਾਦਾ ਲਓ ਜੀ ਪ੍ਰਸ਼ਾਦਾ, ਜਲ ਜੀ ਜਲ, ਬੈਠੋ ਜੀ ਮਹਾਰਾਜ ਬੈਠੋ, ਏਦਾਂ ਬੋਲਣਾ ਪਿਆਰ ਨਾਲ। ਇਹ ਜੀਭ ਦੇ ਵਿੱਚੋਂ ਚੰਗੀਆਂ ਆਵਾਜ਼ਾਂ, ਇਹ ਰਸ ਨਿਕਲੇ। ਸਾਧ ਸੰਗਤ ਜੀਓ, ਤਾਈਓ ਕਹਿੰਦੇ ਆ, ਐਸੀ ਲਾਰ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ, ਮਾਥੇ ਛੱਤਰ ਜਾਂ ਕੀ ਸੋ ਜਗਤ ਕੋ ਲਾਗੇ, ਤਾਂ ਪਰ ਤੂੰ ਟਰੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਹਾਂ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸੰਤ ਰੇ, ਕਹੇ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਸਭੇ ਸਰੇ। ਸਾਧ ਸੰਗਤ ਜੀਓ, ਇਹ ਜੋ ਪ੍ਰੋਗਰਾਮ ਹੋ ਰਿਹਾ ਹੈ, ਇਹ ਨੈਟ ਤੇ ਚੱਲਣਾ, ਇਹ ਵਧੀਆ। ਸਾਡੇ ਭੁਪਿੰਦਰ ਕੁਮਾਰ ਜਿਹਨਾਂ ਹਰ ਵੇਲੇ ਗੱਲ ਹੁੰਦੀ ਰਹਿੰਦੀ ਆ ਬਾਬਾ ਜੀ ਦੇ ਬੁੱਧੂ ਖਿਆਲਾਂ ਦੀ। ਸਾਧ ਸੰਗਤ ਜੀਓ, ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ, ਅਸਾਂ ਉੱਚਿਆਂ ਦੇ ਸੰਗ ਲਾਈਆਂ। ਮੈਂ ਬਲਿਹਾਰੀ ਜਾਵਾਂ ਹੀ ਨਾ ਉੱਚਿਆਂ ਤੋਂ, ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਬਾਬਾ ਹੰਸਰਾਜ ਮਹਾਰਾਜ ਸੱਚੇ ਪਾਤਸ਼ਾਹ, ਰੱਬੀ ਜੋ ਤੇਰੇ ਦਰਬਾਰ ਦਾ ਕੂਕਰ, ਤੇਰੇ ਦਰਬਾਰ ਦਾ ਭਿਖਾਰੀ, ਤੇਰੇ ਦਰ ਦਾ ਮੰਗਤਾ ਹਾਂ, ਤੇਰੇ ਦਰਬਾਰ ਦਾ ਮੈਂ ਕੂਕਰ ਹਾਂ, ਪਰ ਚਰਨਾਂ 'ਚ ਰੱਖ ਲੈ ਦਾਤਾ, ਤੇਰੇ ਚਰਨਾਂ 'ਚ ਆ ਕੇ ਐਦਾਂ ਹੀ ਤੇਰੇ ਗੁਣ ਗਾਉਂਦੇ ਰਹਿਣਾ ਜਿੰਨਾ ਚਿਰ ਜ਼ਿੰਦਗੀ ਆ। ਜੇ ਤੁਸੀਂ ਨਾ ਹੁੰਦੇ ਤੇ ਅੱਜ ਮੂਰਖ ਨਾ ਹੁੰਦਾ। ਅੱਜ ਤੁਹਾਡੇ ਗੁਣ ਗਾਉਣ ਮੈਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਕੁਛ ਹੁੰਦਾ ਨਹੀਂ। ਮੈਂ ਤੁਹਾਡੇ ਚਰਨਾਂ 'ਚ ਇਹ ਵੀ ਕਹਿਣਾ, ਨੱਚ ਲੈਣ ਦੇ ਨਹੀਂ ਮੈਨੂੰ, ਨੱਚ ਨੱਚ ਖੁਸ਼ੀਆਂ ਮਨਾ ਲੈਣ ਦੇ, ਨੱਚ ਨੱਚ ਭੰਗੜੇ ਪਾ ਲੈਣ ਦੇ, ਮੈਨੂੰ ਨੱਚਿਆਂ ਫਰਕ ਨਹੀਂ ਪੈਣਾ। ਬਾਪੂ ਦੇ ਦੁਆਰੇ ਉੱਤੇ ਸਾਧ ਸੰਤ ਬੀਬੀ ਬਿਮਲਾ ਰਾਣੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ, ਦਾਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਇੱਕ ਕਰ ਦਿੱਤਾ। ਸੰਤ ਬੀਬੀ ਬਿਮਲਾ ਰਾਣੀ ਦਾਸ ਤੋਂ ਘੱਟ ਨਹੀਂ ਹੈ, ਮੈਂ ਕਹਿੰਦਾ ਮੇਰੇ ਤੋਂ ਵੀ ਵੱਧ ਹੋਵੇਗੀ। ਬਾਬਾ ਜੀ ਦੀ ਐਸੀ ਬੱਚੀ। ਮੈਂ ਇਹ ਬੇਨਤੀ ਕਰਦਾ ਪਰਿਵਾਰ ਨੂੰ, ਦਿਨ ਰਾਤ ਉਹ ਜਿਹੜਾ ਖਾਈਏ ਉਹਦਾ ਜਸ ਗਾਈਏ, ਉਹਦੇ ਗੁਣ ਗਾਈਏ, ਬਾਬਾ ਜੀ ਦਾ ਦਿੱਤਾ ਸ਼ਬਦ ਛਕਾਉਂਦੇ ਆ। ਅੱਜ ਮੈਂ ਗੋਰੇ ਪਰਿਵਾਰ ਦੇ ਬੈਠਾ ਹਾਂ, ਅੱਜ ਉਹਨਾਂ ਦੇ ਚਰਨਾਂ ਵਿੱਚ ਬਾਬਾ ਜੀ ਦੇ ਬੈਠਾ ਹਾਂ। ਮੁਕਟਾਂ ਵਾਲੀ ਸਰਕਾਰ ਅਮਰੀਕਾ ਵਿੱਚ ਲਾ ਕੇ ਆਸਣ ਬੈਠੀ ਹੈ। ਸੰਤ ਬਾਬਾ ਮੋਹਨ ਪਾਲ ਵੱਲੋਂ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ, ਸਾਰੀਆਂ ਸੰਗਤਾਂ ਨੂੰ ਵਧਾਈਆਂ, ਨਗਰ ਨੂੰ ਵਧਾਈਆਂ, ਖਾਸ ਕਰਕੇ ਬਾਲ ਕਿਸ਼ਨ ਨੂੰ ਜ਼ਿਆਦਾ ਵਧਾਈਆਂ ਜਿਹੜਾ ਦਾਸ ਨੂੰ ਟਾਈਮ ਦਿੰਦਾ, ਦਾਸ ਨੂੰ ਬੁਲਾਉਂਦਾ। ਪਰ ਪਹਿਲਾਂ ਬੋਲਣ ਤੋਂ ਦੱਸਿਆ ਕਰੋ ਵੀ ਬਾਬਾ ਜੀ ਆਪਣੀ ਤਿਆਰੀ ਕਰੋ। ਇਹ ਬਾਬਾ ਜੀ ਵੀ ਦਿਨ ਰਾਤ ਸੇਵਾ 'ਚ ਰਹਿੰਦੇ ਆ, ਤਾਂ ਕਿ ਦਾਸ ਆਪਣੇ ਆਪ ਨੂੰ ਤਿਆਰ ਕਰ ਸਕੇ, ਮੈਂ ਬੋਲ ਸਕਾਂ। ਸਾਧ ਸੰਗਤ ਜੀਓ, ਇਹ ਬੇਨਤੀਆਂ ਨੇ, ਇਹ ਧੰਨਵਾਦ ਸਾਰੀਆਂ ਸੰਗਤਾਂ ਦਾ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਭੋਗ ਪਾਏ ਜਾਣੇ ਹਨ 9 ਅਖੰਡ ਪਾਠ ਸਾਹਿਬ ਦੇ, ਜਿਨ੍ਹਾਂ ਜਿਨ੍ਹਾਂ ਦੇ ਪਾਠ ਆ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਹੜੇ ਦਾਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਰਤ ਕਮਾਈ ਨੂੰ ਸਫਲਾ ਕਰਦੇ ਆ। ਧੰਨ ਹੋ, ਧੰਨ ਹੋ, ਧੰਨ ਹੋ ਬਾਬਾ ਜੀ, ਤੁਹਾਡੀਆਂ ਸੰਗਤਾਂ ਧੰਨ ਹੋ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।